ਮੇਰਾ ਨਾਮ ਮਨਕਰਨ ਵਾਲੀਆ ਸਰ ਜੀ ਮੌਲਾ ਜੀ ਜਿਹੜਾ ਆ ਕੇ ਆਪਣਾ ਇੱਕ ਸ਼ੌਪ ਦੇ ਬਾਹਰ ਸਰ ਮੇਰੀ ਇੱਥੇ ਹੈਗੀ ਆ ਜੀ ਟਰੈਵਲ ਏਜੰਸੀ ਮੈਂ ਐਡੀਟਿੰਗ ਦਾ ਬਿਜ਼ਨਸ ਕਰਦਾ ਜੀ ਮੇਰਾ ਇੱਥੇ ਬੈਲ ਸਟੈਬਲਿਸ਼ਡ ਆਫਿਸ ਆ ਜੀ ਅਸੀਂ ਤਕਰੀਬਨ 4 ਸਾਲ ਤੋਂ ਇੱਥੇ ਆਪਣਾ ਬਿਜ਼ਨਸ ਕਰ ਰਹੇ ਆ ਤੇ ਸਾਡਾ ਬਹੁਤ ਕੀਮਤੀ ਸਮਾਨ ਪਿਆ ਜੀ ਤਕਰੀਬਨ 12 ਤੋਂ 15 ਕੰਪਿਊਟਰ ਪਏ ਜੀ ਮਹਿੰਗੇ ਪ੍ਰਿੰਟਰ ਪਏ ਸੀਗੇ ਟੀਵੀ ਲੱਗੇ ਹੋਏ ਸੀਗੇ ਜੀ ਦੋ ਵੱਡੇ ਤੇ ਕਿਚਨ ਦੇ ਅਪਲਾਈਐਂਸੀ ਸੀਗੇ ਕਈ ਸਾਰੇ ਜੀ ਇਨਵਰਟਰ ਵਗੈਰਾ ਚੀਜ਼ ਲੱਗੇ ਸੀਗੇ ਤੇ ਸਾਡਾ ਹੋਰ ਵੀ ਫਰਨੀਚਰ ਵਰਕ ਬਹੁਤ ਸੀਗਾ ਤੇ ਸਾਡਾ ਤਕਰੀਬਨ ਜੀ ਇਹਦੇ ਵਿੱਚ ਥੋੜੇ ਦਿਨਾਂ ਦਾ ਜਿਹੜਾ ਕੈਸ਼ ਸੀਗਾ ਉਹ ਅਵੇਲੇਬਲ ਸੀਗਾ ਤੇ ਕੱਲ ਬੈਂਕਾਂ ਬੰਦ ਸੀਗੀਆਂ ਅਸੀਂ ਜਮਾ ਨਹੀਂ ਕਰਾ पाए ਤੇ ਹੁਣ ਅਸੀਂ ਉਹ ਵੀ ਦੇਖ ਰਹੇ ਹਾਂ ਸਾਡੀ ਕੈਸ਼ ਕਾਊਂਟਿੰਗ ਮਸ਼ੀਨ ਬਾਹਰ ਤੱਕ ਪਈ ਹੈ ਜੀ ਤੇ ਸਾਡਾ ਹੋਰ ਇਸ ਤੋਂ ਇਲਾਵਾ ਅੰਦਰਲਾ ਕੀ ਕੀ ਨੁਕਸਾਨ ਹੋਇਆ ਮੈਨੂੰ ਕੋਈ ਆਈਡੀਆ ਨਹੀਂ ਐ ਇਸ ਵੇਲੇ ਲਗਭਗ 3 ਤੋਂ 18 ਦੇਖੋ ਜੀ ਮੇਰਾ ਕਾਫੀ ਲੱਖਾਂ ਦਾ ਇੱਥੇ ਪਹਿਲਾਂ ਸੈਟਅਪ ਲੱਗਿਆ ਜੀ ਉਸ ਤੋਂ ਬਾਅਦ 8 ਲੱਖ ਦੇ ਕਰੀਬ ਇੱਥੇ ਕੈਸ਼ ਅਵੇਲੇਬਲ ਸੀਗਾ ਮੇਰੇ ਕੋਲ ਥੋੜੀ ਜਿਹੀ ਦੱਸੇ ਵਿੱਚ ਜਿਹੜਾ ਆ ਕੋਈ ਨਹੀਂ ਇਹ ਕਿਸੇ ਕੋਲ ਝਗੜਾ ਮਗਰਾ ਵੀ ਚੱਲਦਾ ਸੀ ਇਹ ਜੀ ਆਪਣਾ ਸਾਡਾ तकरीबन ਸਾਲ ਸਵਾ ਸਾਲ ਤੋਂ ਜੀ ਇਹ ਜਿਹੜੇ ਓਨਰ ਸੀਗੇ ਜਿੰਨਾਂ ਤੋਂ ਅਸੀਂ ਰੈਂਟਡ ਲੋਕੇਸ਼ਨ ਲਈ ਹੋਈ ਸੀਗੀ ਇਹ ਬਕਾਇਦਾ ਉਹਨਾਂ ਨਾਲ ਸਾਡਾ ਰਿਟਰਨ ਐਗਰੀਮੈਂਟ ਸੀ 10 ਸਾਲਾਂ ਦਾ ਜੀ ਜਿਹੜਾ ਕਿ तकरीबन 2033 ਤੱਕ ਵੈਲਿਡ ਸੀਗਾ ਜੀ ਇਹ ਚੀਜ਼ ਦੇ ਹੁੰਦੇ ਹੋਏ ਵੀ ਇਹ ਜਿਹੜੀ ਸ਼ਰਤ ਹੈਗੀ ਹੈ ਜੀ ਓਨਰ ਜਿਹੜਾ ਪ੍ਰੀਵੀਅਸ ਓਨਰ ਸੀ ਬਿਕਰਨਜੀਤ ਹੰਡਾ ਦੇ ਨਾਂ ਦਾ ਜੋ ਕਿ ਇੱਥੇ ਹੀ ਹੰਡਾ ਫਲੈਟਾਂ ਦੇ ਵਿੱਚ ਰਹਿੰਦਾ ਜੀ ਇਹਦੇ ਪੂਰੇ ਪਰਿਵਾਰ ਦੇ ਵੱਲੋਂ ਕੋਈ ਨਾ ਕੋਈ ਸ਼ਰਾਰਤ ਕੀਤੀ ਜਾ ਰਹੀ ਹੈ ਪਿਛਲੇ ਕਾਫੀ ਸਮੇਂ ਤੋਂ ਤੇ ਸਾਡਾ ਕੋਰਟ ਕੇਸ ਚੱਲਦਾ ਜੀ ਫਗਵਾੜੇ ਸਿਵਲ ਕੋਰਟ ਦੇ ਵਿੱਚ ਜੀ ਤੇ ਮਨਜੋ ਕੋਰਟ ਦੇ ਵੱਲੋਂ ਆਰਡਰ ਸੀਗੇ ਕਿ ਸਾਨੂੰ ਸਟੇ ਦਿੱਤੀ ਗਈ ਹੋਈ ਸੀਗੀ ਤੇ ਇਹ ਜਿਹੜੀ ਪਾਰਟੀ ਹੈਗੀ ਆ ਜੀ ਇਹਨਾਂ ਨੇ ਅੱਗੇ ਗਾਂ ਇਹ ਜਗ੍ਹਾ ਤਕਰੀਬਨ ਕਹਿੰਦੇ ਆ 1.5-2 ਸਾਲ ਤੋਂ ਅਸੀਂ ਵੇਚ ਦਿੱਤੀ ਹੋਈ ਆ ਪਰ ਉਹ ਮਾਲਕ ਕਦੇ ਆਏ ਨਹੀਂ ਪਰ ਸਾਨੂੰ ਇਹਨਾਂ ਵੱਲੋਂ ਧਮਕੀ ਮੈਂ ਦਿੱਤੀ ਗਈ ਆ ਜੀ ਕੁਝ ਬੰਦੇ ਭੇਜ ਕੇ ਤੇ ਉਹਨੂੰ ਚੇਰ ਹੋ ਗਿਆ ਹੋਇਆ ਤੇ ਜਿਹੜਾ ਕੇਸ ਚੱਲਦਾ ਜੀ ਉਹਦੇ ਵਿੱਚ ਅਜੇ ਤੱਕ ਇਹੇ ਪੇਸ਼ ਨਹੀਂ ਹੁੰਦੇ ਹੈਗੇ ਤੇ ਇਹਨਾਂ ਨੂੰ ਕਈ ਵੱਲੇ ਕੋਲ ਕੋਰਟ ਦਾ ਨੋਟਿਸ ਵੀ ਕਿਹਾ ਹੋਇਆ ਤੇ ਆਹ ਜਿਹੜੀ ਸ਼ਰਾਰਤ ਹੈਗੀ ਹੈ ਜੀ ਹੋਰ ਕਿਸੇ ਵੱਲੋਂ ਨਹੀਂ ਕੀਤੀ ਜਾ ਸਕਦੀ ਅਸੀਂ ਆਪਣਾ ਕੰਮ 'ਤੇ ਧਿਆਨ ਦੇਈਦਾ ਜੀ ਸਾਡਾ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈਗਾ ਨਾ ਇਹਨਾਂ ਨਾਲ ਹੈਗਾ ਜੀ ਪਰ ਇਹਨਾਂ ਨੇ ਆਹ ਜਿਹੜੀ ਸ਼ਰਾਰਤ ਕੀਤੀ ਹੈ ਜਾਣ ਬੁਝ ਕੇ ਕੀਤੀ ਆ ਤੇ 100% ਜੀ ਇਹ ਜ਼ਿੰਮੇਵਾਰ ਹੋਣਗੇ ਜੀ ਸਾਡੇ ਕੋਲ ਜੀ ਸਾਰੇ ਡਾਕੂਮੈਂਟ ਪੂਰੇ ਆ ਜੀ ਸਾਡੇ ਕੋਲ ਕੋਰਟ ਵੱਲੋਂ ਸਾਰੇ ਆਰਡਰ ਵੀ ਆਏਗੇ ਆ ਅਸੀਂ ਮੀਟਰ ਦੀ ਸਟੇ ਵੀ ਲਈ ਹੋਈ ਆ ਜੀ ਸਾਰਾ ਕੁਝ ਸਾਡੇ ਕੋਲ ਹੈਗਾ ਪਰ ਇਹ ਕਾਫੀ ਚਿਰਾਂ ਤੋਂ ਕੋਈ ਨਾ ਕੋਈ ਪੰਗਾ ਲੈ ਰੇ ਆ ਜੀ ਕਿਸੇ ਤਰ੍ਹਾਂ ਦਾ ਕਰੇ ਜੀ ਪਾਣੀ ਦਾ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਕਰਦੇ ਆ ਕੱਢ ਦਿੰਦੇ ਆ ਮੁੜ ਕੇ ਫੇਰ ਇਹ ਟਰਾਈ ਕਰਦੇ ਆ ਜੀ ਮੀਟਰ ਦਾ ਵੀ ਅਸੀਂ ਕਨੈਕਸ਼ਨ ਬੰਦ ਕਰਾ ਲਈਏ ਪਰ ਜਦ ਕਿ ਸਾਡੇ ਕੋਲ ਮੀਟਰ ਦੀ ਵੀ ਸਟੇ ਹੈਗੀ ਆ ਜੀ ਬਿਲੀ ਮੀਟਰ ਦੀ ਸਰ ਮੇਰੇ ਕੈਮਰੇ ਮੈਂ ਕਾਫੀ ਕਿ ਏਰੀਆ ਕਵਰ ਕਰ ਚੁੱਕਾ ਹਾਂ ਜੀ ਕੈਮਰਿਆਂ ਦਾ ਕੈਮਰੇ ਮੇਰੇ ਲਾਈਵ ਹੀ ਹੁੰਦੇ ਆ ਰਾਤ ਬਰਾਤੇ ਮੈਂ 2:00 ਸਵਾ 2:00 ਤੱਕ ਮੈਂ ਲਾਈਵ ਦੇਖਦਾ ਰਿਹਾ ਕੈਮਰੇ ਜੀ ਸਰ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਸਾਡੀ ਜੀ ਸਵੇਰੇ ਜੀ ਮੈਨੂੰ ਕਿਸੇ ਦੀ ਮੇਰੇ ਨੌਂ ਦੇ ਵਿੱਚ ਹੈਗੇ ਆ ਜੀ ਭਾਈ ਸਾਹਿਬ ਇਹਨਾਂ ਦੀ ਮੈਨੂੰ ਕਾਲ ਆਂਦੀ ਹੈ ਜੀ ਤੇ ਮੈਂ ਚੱਕਦਾ ਜੀ ਫੋਨ ਤੇ ਮੈਂ ਇੱਕਦਮ ਜੀ ਬਿਰਾਕ ਬਰਾਟ ਹੋ ਜਾਂਦੀ ਹੈ ਜੀ ਮੈਨੂੰ ਮੈਂ ਨੱਠਿਆ ਇੱਧਰ ਆਂਦਾ ਜੀ ਮੈਂ ਆਪਣੇ ਸ਼ੁਭਚਿੰਤਕਾਂ ਨੂੰ ਫੋਨ ਕਰਦਾ ਆ ਮੌਕੇ ਤੇ ਸਾਰੇ ਆਂਦੇ ਆ ਮੈਂ 112 ਤੇ ਕੰਪਲੇਨਟ ਕਰੀ ਜੀ ਮੈਂ ਐਸਪੀ ਆਫਿਸ ਵੀ ਕੰਪਲੇਨਟ ਕਰੀ ਤੇ ਮੌਕੇ ਤੇ ਜੀ ਪੁਲਿਸ ਪਹੁੰਚ ਚੁੱਕੀ ਹੈ ਮੈਂ ਉਹ ਦਿਖਾ ਚੁੱਕਾ ਜੀ ਸਾਰਾ ਮੌਜਾ ਕਰਾ ਚੁੱਕਾ ਮੰਗ ਜੀ ਮੈਂ ਇਹ ਕਰਦਾ ਪਹਿਲਾਂ ਤਾਂ ਜੀ ਇਹਨਾਂ ਦੇ ਪਰਚਾ ਕੱਟਿਆ ਜਾਵੇ ਇਹ ਜਿੰਨੇ ਇਨਵੋਲਡ ਹੈਗੇ ਆ ਜੀ ਇਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਜੀ ਇਹਨਾਂ ਦੇ ਪਰਚਾ ਬਣਦਾ ਕੀਤਾ ਜਾਵੇ ਜੀ ਤੇ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਕੋਲੋਂ ਪੁੱਛਿਆ ਜਾਵੇ ਇਸ ਵਜ੍ਹਾ ਕੀ ਹੈਗੀ ਆ ਜੀ ਜਦ ਕਿ ਮਨਜੋ ਕੋਰਟ ਵੱਲੋਂ ਸਾਰੇ ਆਰਡਰ ਦਿੱਤੇ ਗਏ ਹੋਏ ਆ ਕਿ ਸਟੇ ਦੇ ਤੇ ਕੋਰਟ ਦੇ ਵਿੱਚ ਪੀਸਫੁੱਲ ਪੋਜੀਸ਼ਨ ਨੂੰ ਇਹਨਾਂ ਨੇ ਆ ਕੇ ਡਿਸਟਰਬ ਕੀਤਾ ਜੀ ਸਾਰਾ ਢਾਂਚਾ ਜੀ ਸਾਰਾ ਸਟਰਕਚਰ ਜੀ ਸਾਰਾ ਮੇਰਾ ਹਾਰਡਵੇਅਰ ਮੇਰੇ ਈਕੁਪਮੈਂਟ ਸਾਰੇ ਡੈਮੇਜ ਕਰ ਦਿੱਤੇ ਗਏ ਆ ਇਹ ਇੰਟੈਂਸ਼ਨਲੀ ਕਰਿਆ ਗਿਆ ਜੀ ਤਾਂ ਕਿ ਸਾਡਾ ਨੁਕਸਾਨ ਹੋ ਜਵੇ ਤੇ ਇਹ ਆਪਣਾ ਜਿਹੜਾ ਮਕਸਦ ਹੈਗਾ ਜੀ ਪੂਰਾ ਕਰ ਸਕਣ ਆ ਸਾਨੂੰ ਇੱਕ ਮਨਕਰ ਨਾਮ ਦਾ ਜਿਹੜਾ ਲੜਕਾ ਉਹਨੇ ਸ਼ਿਕਾਇਤ ਕੀਤੀ ਸੀ ਕਿ ਸਾਡੇ ਜਿਹੜਾ ਉਹ ਟ੍ਰੈਵਲ ਏਜੰਸੀ ਦਾ ਕੰਮ ਕਰਦਾ ਆ ਵੈਸਟ ਐਂਡ ਦੇ ਉੱਤੇ ਉਹਦੀ ਜਿਹੜੀ ਟੀਮ ਦੇ ਨਾਲ ਬਣਾਦੀ ਇੱਕ 숍 ਵਗੈਰਾ ਬਣਾਈ ਹੋਈ ਆ ਤੇ ਜਿੱਥੇ ਉਹ ਟ੍ਰੈਵਲ ਏਜੰਸੀ ਦਾ ਕੰਮ ਕਰ ਰਿਹਾ ਇਹ ਟਿਕਟਿੰਗ ਦਾ ਤੇ ਉਹਦੀ ਜਿਹੜੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਉਹ ਆ ਕੇ ਜਿਹੜੀ ਉਹ ਦੁਕਾਨ ਦੀ ਜਿਹੜੀ ਭੰਨਤੋੜ ਕੀਤੀ ਗਈ ਹੈ ਮੌਕੇ ਤੇ ਜਿਹੜਾ ਸੀ ਵਿਜ਼ਿਟ ਕੀਤਾ ਆ ਮੌਕੇ ਤੇ ਜਦ ਤੱਕ ਤਸਦੀਕ ਕੀਤਾ ਆ ਤੇ ਮੌਕੇ ਤੇ ਜਿਹੜੀ ਦਾ ਤਸਦੀਕ ਹੋਇਆ ਕਿ ਜਿਹੜੀ ਪ੍ਰਾਪਰਟੀ ਆ ਉਹ ਵਿਕਰਮਜੀਤ ਸਿੰਘ ਹਾਂਡਾ ਉਹਦੇ ਨਾਮ ਦੀ ਪ੍ਰਾਪਰਟੀ ਆ ਤੇ ਇਹ ਮਨਕਰਨ ਵਾਲਿਆ ਦੇ ਫਾਦਰ ਗੁਰਜੀਤ ਸਿੰਘ ਵਾਲਿਆ ਜਿਨ੍ਹਾਂ ਦੀ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਦੇ ਨਾਲ ਇਹਦਾ ਰਿਟਿਕ ਐਗਰੀਮੈਂਟ 2024 ਦੇ ਵਿੱਚ ਹੋਇਆ ਸੀ ਲੀਜ਼ ਐਗਰੀਮੈਂਟ ਹੋਇਆ ਸੀ ਐਂਡ ਉਸ ਤੋਂ ਬਾਅਦ ਜਿਹੜੇ ਇਹ ਆਪਣੇ ਟਰੈਵਲ ਏਜੰਸੀ ਦਾ ਉੱਥੇ ਕੰਮ ਕਰ ਰਹੇ ਨੇ ਤੇ ਬਾਕੀ ਦੋਨੋਂ ਧਿਰਾਂ ਨੂੰ ਅਸੀਂ ਬੁਲਾਇਆ ਡਾਕੂਮੈਂਟਸ ਵਗੈਰਾ ਅਸੀਂ ਦੇਖ ਕੇ ਪ੍ਰੋਪਰਟੀ ਦੇਖੋ ਤਾਂ ਬਾ ਜਿਹੜੀ ਬਣਦੀ ਉਹ ਕਰਮ ਮੈਮ ਜਿਹੜਾ ਝਗੜਾ ਚੱਲਦਾ ਉਹ ਹੰਡੇ ਨਾਲ ਚੱਲਦਾ ਇਹਨਾਂ ਦਾ ਉਹ ਅਸੀਂ ਤਸਦੀਕ ਕਰ ਰਹੇ ਹਾਂ ਵੀ ਜਿਹੜੀ ਕਿਉਂਕਿ ਓਨਰ ਤਾਂ ਜਿਹੜੇ ਵਿਕਰਮਜੀਤ ਸਿੰਘ ਹਾਂਡਾ ਨੇ ਐਂਡ ਜਿਹੜੇ ਲੀਜ਼ ਐਗਰੀਮੈਂਟ ਜਿਹਨਾਂ ਨਾਲ ਹੋਇਆ ਉਹ ਮਨਕਰਨ ਸਿੰਘ ਵਾਲੀਆ ਆ ਤੇ ਇਹ ਹੀ ਆਪਣੀ ਰੀਅਰਟਿੰਗ ਦਾ ਇੱਥੇ ਕੰਮ ਕਰਦੇ ਮੈਮ ਇੱਕ ਦੇਰ ਰਾਤ ਜੀਸੀਵੀ ਨਾਲ ਜਾਂ ਸੀਸੀਟੀਵੀ ਕੈਮਰੇ 'ਚ ਆਇਆ ਤੁਸੀਂ ਵੀ ਸ਼ਾਇਦ ਦੇਖਿਆ ਹੋਗਾ ਵੀ ਉਹਦੇ ਵਿੱਚ ਆ ਕੇ ਕੋਈ ਪੁਲਿਸ ਦਾ ਖੋਵ ਨਹੀਂ ਕਿਸੇ ਸ਼ਹਿਰ ਵਾਸੀ ਦਾ ਖੋਵ ਨਹੀਂ ਵੀ ਤੱਕ ਤੋੜਿਆ ਗਿਆ ਉਹਦੇ ਵਾਸਤੇ ਆਪਣੀ ਕੀ ਕਰਵਾਈ ਕੀਤੀ ਹੈ ਜੀ ਡੈਫੀਨਿਟਲੀ ਜਿਹੜੀ ਜਿਹੜੀ ਮਤ ਜਿਹੜੀ ਆ ਬੰਦੀ ਤੁਸੀਂ ਜੀ ਕਰਨ ਤੋਂ ਬਾਅਦ ਜਿਹੜੀ ਉਹ ਕਰਵਈ ਸੀ ਕਰਾਂਗੇ ਇਹਦੇ ਵਿੱਚ ਕੋਈ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਰਾਏ ਨਹੀਂ ਬੰਦੀ ਕਰ ਰੱਖਤੀ ਉਹ ਚੋਂ ਪਹਿਚਾਨ ਚੱਲ ਰਿਹਾ ਕੋਈ ਸਾਹਮਣੇ ਆਇਆ ਕੁਝ ਨਹੀਂ ਫਿਲਹਾਲ ਸੀਸੀਟੀਵੀ ਕੈਮਰੇ ਚ ਕੋਈ ਪਹਿਚਾਨ ਚ ਨਹੀਂ ਆ ਰਿਹਾ ਮਟਈਨਾ ਤੇ ਦੱਸਣ ਮੁਤਾਬਕ ਜਿਹੜੀ ਪ੍ਰਾਪਰਟੀ ਹੈ ਉਹਦਾ ਝਗੜਾ ਉਹਨਾਂ ਦੇ ਜਿਹੜੇ ਪ੍ਰਾਪਰਟੀ ਮਾਲਕ ਵਿਕ੍ਰਮਜੀਤ ਸਿੰਘ ਹਾਨੜਾ ਦੇ ਨਾਮ ਹੈ ਤੇ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਪ੍ਰਾਪਰਲੀ ਉਹ ਤੋਂ ਬਾਅਦ ਕਰਦੇ ਆਂ ਮੈਮ ਆਈ ਤੋੜਨ ਕਿਸ ਚੀਜ਼ ਨਹੀਂ ਸਾਹਮਣੇ ਆਇਆ ਕੁਝ ਉਹ ਅਸੀਂ ਦੇਖ ਰਹੇ ਹਾਂ ਸੀਸੀਟੀਵੀ ਕਾਰਵ ਦੇਖ ਰਹੇ ਹਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਫਿਲਹਾਲ ਅਸੀਂ ਤਸਦੀਕ ਕਰ ਰਹੇ ਹਾਂ ਉਹਨਾਂ ਦੂਸਰੀ ਪਾਰਟੀ ਨੂੰ ਬੁਲਾਇਆ ਹੈ ਐਂਡ ਉਸ ਤੋਂ ਬਾਅਦ ਜਿਹੜੀ ਆ ਬਣਦੀ ਆ ਕਾਰਵਾਈ ਕਰਾਂਗੇ ਕਾਨੂੰਨ ਮੁਤਾਬਕ